ਓਕੇ। ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨੋਵਾਲੀਆ। ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਪਿੰਡ ਫੱਤੂ ਬਰਕਤ ਪਹੁੰਚੇ ਹਾਂ, ਜਿੱਥੇ ਇੱਕ ਅਜੀਬੋ ਗਰੀਬ ਜਿਹੜੀ ਘਟਨਾ ਦੇਖਣ ਨੂੰ ਮਿਲੀ ਆ। ਇੱਕ ਗਰੀਬ ਵਿਅਕਤੀ ਦੇ ਦੋ ਵੱਡੇ ਬੱਕਰੇ ਅਤੇ ਬੱਕਰੀ ਜਿਹੜੀ ਆ ਰਾਤ ਦੇ ਹਨੇਰੇ ਦਾ ਫਾਇਦਾ ਲੈ ਕੇ ਚੋਰਾਂ ਨੇ ਜਿਹੜੀ ਚੋਰੀ ਕਰ ਲਈ। ਸੋ ਕਰਦੇ ਹਾਂ ਗੱਲਬਾਤ ਬਾਪੂ ਜੀ ਨਾਲ, ਅਸਲ ਮਸਲਾ ਕੀ ਬਣਿਆ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਬਸੰਤ ਸਿੰਘ ਜੀ।
ਪਿੰਡ?
ਪਿੰਡ ਫੱਤੂਵਰਤ।
ਕੀ ਘਟਨਾ ਕੀ ਵਾਪਰਦੀ ਹੈ?
ਇਹ ਘਟਨਾ ਵਿੱਚ ਬੱਕਰੀ ਬੱਕਰਾ ਖੋਲ ਗਿਆ ਜੀ।
ਹੂੰ।
ਤੇ ਖੋਲ ਕੇ ਲੈ ਗਏ ਚੋਰ। ਮੈਨੂੰ ਬੁਖਾਰ ਚੜਿਆ ਸੀ।
ਠੀਕ ਹੈ।
ਤੇ ਮੈਂ ਅੰਦਰ ਸਾਂ ਤੇ ਸਵੇਰੇ ਮੈਂ ਵੇਖਿਆ ਤੇ ਮੁੰਡਾ ਮੇਰਾ ਕਹਿੰਦਾ ਵੀ ਬਾ- ਬਾਪੂ ਤੇਰੀ ਬੱਕਰੀ ਬੱਕਰਾ ਕਿੱਥੇ ਆ?
ਹੂੰ।
ਤਾਂ ਮੈਂ ਆਖਿਆ ਉਹ ਅੰਦਰ ਬੱਧੇ ਆ। ਉਹ ਕਹਿੰਦਾ ਅੰਦਰ ਹੈ ਨਹੀਂ ਕੋਈ ਵੀ।
ਹੂੰ। ਹਾਂ।
ਮੈਂ ਬਾਹਰ ਛੇਤੀ ਛੇਤੀ ਨਿਕਲਿਆ, ਬੱਕਰਾ ਵੀ ਹੈ ਨਹੀਂ ਤੇ ਬੱਕਰੀ ਵੀ ਹੈ ਨਹੀਂ। ਫਿਰ ਉਸੇ ਵਕਤ ਹੀ ਮੋਟਰਸਾਈਕਲ ਕੱਢਿਆ, ਇੱਥੇ ਭੈਣੀ ਆਇਆ, ਇੱਥੇ ਦਰਖਾਸਤ ਦਿੱਤੀ ਆ।
ਇਹ ਹੂੰ।
ਦਰਖਾਸਤ ਦੇ ਕੇ ਤੇ ਉਹ ਪਹਿਲਾਂ ਤਾਂ ਕਹਿੰਦੇ ਵੀ ਨਹੀਂ, ਦਰਖਾਸਤ ਨਹੀਂ ਦੇਣੀ, ਕੋਈ ਲੋੜ ਨਹੀਂ, ਤੁਸੀਂ ਇੱਥੇ ਲੱਗ ਗਏ ਆਪੇ ਪਤਾ ਲੱਗ ਜੂ।
ਹੂੰ।
ਮੈਂ ਕਹਿੰਦਾ ਜੀ ਤੁਸੀਂ ਪਤਾ ਕਰੋ। ਫਿਰ ਅਸੀਂ ਉੱਥੇ ਆ- ਅੱਗੇ ਦਰਖਾਸਤ ਦੇ ਕੇ ਤੇ ਆ ਗਏ ਵਾਪਸ।
ਕੀ ਕਹਿੰਦੇ ਪੁਲਿਸ ਪ੍ਰਸ਼ਾਸਨ?
ਪੁਲਿਸ ਵਾਲਿਆਂ ਦੇ ਕਰਾਂਗੇ ਭਾਲ।
ਠੀਕ ਹੈ। ਤੇ ਇਹ ਘਟਨਾ ਜਿਹੜੀ ਆ ਇਹ ਕੱਲ ਰਾਤ ਦੀ ਆ?
ਹੁਣ ਕੱਲ ਰਾਤ ਦੀ ਗਿਆਰਾਂ ਵਜੇ ਤੇ।
ਯਾਨੀ ਤੇ ਕਿੰਨੇ ਕੁ ਦੇ ਉਹ ਨਗ ਸਨ ਤੁਹਾਡੇ, ਕਿੰਨੇ ਕੁ ਮੁੱਲ ਦੇ ਸਨ ਲਗਭਗ?
ਉਸ ਵਕਤ ਤੇ ਕੱਲਾ ਬੱਕਰਾ ਮੇਰਾ ਪੰਜਾਹ ਹਜ਼ਾਰ ਦਾ ਜੀ।
ਅੱਛਾ ਜੀ।
ਤੇ ਬੱਕਰੀ ਮੇਰੀ ਵੀਹ ਹਜ਼ਾਰ ਦੀ ਆ। ਮੈਂ ਨਸਲਦਾਰ ਬੱਕਰੇ ਰੱਖੇ, ਹੁਣ ਵੀ ਆਪਣੇ ਕੋਲ ਹੈਗੇ ਆ ਜੀ।
ਕਿਹੜੀ ਨਸਲ ਦੇ ਆ?
ਬੀਟਲ ਜੀ।
ਬੀਟਲ ਨਸਲ। ਹੋਰ ਵੀ ਹੈਗੀਆਂ ਬੱਕਰੀਆਂ ਬੱਕਰੇ ਆਪਣੇ ਕੋਲ?
ਹਾਂਜੀ, ਹੈਗੇ ਆ ਜੀ।
ਸੋ ਇਹ ਗਰੀਬ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋਇਆ। ਅਕਸਰ ਪਹਿਲੀ ਤਾਂ ਗੱਲ ਇਸ ਫਾਰਮਿੰਗ ਲਾਈਨ ਦੇ ਵਿੱਚ ਪੈਣਾ ਹੀ ਨਹੀਂ ਚਾਹੁੰਦਾ ਕੋਈ ਵੀ। ਅਗਰ ਬਜ਼ੁਰਗ ਕੋਈ ਕੰਮ ਕਰ ਰਹੇ ਆ ਫਾਰਮਿੰਗ ਦਾ, ਬੀਟਲ ਗੋਟ ਫਾਰਮਿੰਗ ਦਾ, ਬੀਟਲ ਨਸਲ ਦੇ ਜਿਹੜੇ ਇਹਨਾਂ ਨੇ ਬੱਕਰੀ ਅਤੇ ਬੱਕਰੇ ਜਾਂ ਹੋਰ ਛੋਟੇ ਜਾਨਵਰ ਵੀ ਰੱਖੇ ਆ, ਪਰ ਇਹਨਾਂ ਦਾ ਵੱਡਾ ਨੁਕਸਾਨ ਹੋਇਆ। ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜੀ ਇਹਨਾਂ ਦੀ ਆ ਭਾਲ ਕੀਤੀ ਜਾਵੇ। ਸੋ ਆਓ ਕਰਦੇ ਹਾਂ ਗੱਲਬਾਤ ਐਸਐਚਓ ਥਾਣਾ ਮੁਖੀ ਭੈਣੀ ਮੀਆਂ ਖਾਂ ਦੀਪਿਕਾ ਦੇ ਨਾਲ। ਦੀ ਜਦੋਂ ਐਸਐਚਓ ਥਾਣਾ ਭੈਣੀ ਮੀਆਂ ਖਾਂ ਦੀਪਿਕਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਪੂਰੀ ਮੁਸਤੈਦੀ ਦੇ ਨਾਲ ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜਾ ਆ ਕੈਮਰਿਆਂ ਦੀ ਚੈਕਿੰਗ ਕਰ ਰਿਹਾ ਹੈਗਾ, ਕਿਸ ਰੂਟ ਰਾਹੀਂ ਜਿਹੜੇ ਉਹ ਚੋਰ ਜਿਹੜੇ ਆ ਕਿਸੇ ਗਰੀਬ ਦੇ ਫਾਰਮ ਤੋਂ ਜਿਹੜੇ ਬੱਕਰੇ ਜਾਂ ਬੱਕਰੀ ਚੋਰੀ ਕਰਕੇ ਲੈ ਕੇ ਗਏ ਨੇ। ਅਹ ਜਦ ਵੀ ਜਿਹੜੀ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਆ, ਉਸ ਦੇ ਤਹਿਤ ਜੇ ਕੋਈ ਚੋਰ ਗ੍ਰਿਫਤ ਦੇ ਵਿੱਚ ਆਉਂਦਾ ਆ, ਉਹ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਏਗੀ। ਪੂਰੀ ਮੁਸਤੈਦੀ ਦੇ ਨਾਲ ਜਿਹੜੇ ਆ ਹਰ ਜਗ੍ਹਾ ਤੋਂ ਜਿਹੜੇ ਕੈਮਰਿਆਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਆ।